ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰਾ ਕੀ ਹੈਗਾ? ਚੁਪਹਿਰਾ ਉਹਨਾਂ ਵਾਸਤੇ ਹੈਗਾ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਬਹੁਤ ਮੰਨਦੇ ਹੈਗੇ ਆ ਤੇ ਉਹਨਾਂ ਦੇ ਉੱਤੇ ਜਿਨ੍ਹਾਂ ਦਾ ਬਹੁਤ ਵਿਸ਼ਵਾਸ ਹੈਗਾ ਆ। ਉਹਨਾਂ 'ਚ ਇੱਕ ਮੈਂ ਵੀ ਹੈਗੀ ਆ। ਜਦੋਂ ਮੈਂ ਸ਼ਹੀਦਗੰਜ ਸਾਹਿਬ ਗੁਰਦੁਆਰੇ ਗਈ ਸੀ ਚੁਪਹਿਰਾ ਕੱਟਣ ਵਾਸਤੇ, ਤੇ ਗੁਰੂ ਰਾਮਦਾਸ ਜੀ ਦੇ ਘਰੋਂ ਮੱਥਾ ਟੇਕ ਕੇ ਲੋਕ ਉੱਥੇ ਸ਼ਹੀਦਗੰਜ ਸਾਹਿਬ ਗੁਰਦੁਆਰੇ ਆ ਜਾਂਦੇ ਹੁੰਦੇ ਸੀ, ਤੇ ਤਿੰਨ ਤੋਂ ਚਾਰ ਲੱਖ ਬੰਦਾ ਹੁੰਦਾ ਉੱਥੇ ਚੁਪਹਿਰਾ ਕੱਟਣ ਵਾਸਤੇ, ਜਿਹਦੇ ਵਿੱਚੋਂ ਤਿੰਨ ਲੱਖ ਬੰਦਾ ਉਹ ਹੁੰਦਾ, ਢਾਈ ਤੋਂ ਤਿੰਨ ਲੱਖ ਬੰਦਾ ਜਿਹੜਾ ਸਿਰਫ ਬਾਬਾ ਦੀਪ ਸਿੰਘ ਜੀ ਦਾ, ਮੇਰੇ ਵਰਗੇ ਬੰਦੇ ਜਿਹੜੇ ਸ਼ੁਕਰਾਨਾ ਕਰਨ ਗਏ ਹੁੰਦੇ ਆ। ਤੇ ਉਹਦੇ ਵਿੱਚੋਂ ਲੱਖ ਕੁ ਬੰਦਾ ਹੁੰਦਾ, ਜਿਹਦੇ ਵਿੱਚੋਂ ਪੰਜਾਹ ਹਜ਼ਾਰ ਬੰਦੇ ਨੂੰ ਬੰਦਿਆਂ ਨੂੰ ਸਾਡੇ ਵਰਗੇ ਬੰਦੇ ਜੁਗਤੀ ਦੱਸ ਦਿੰਦੇ ਆ ਕਿ ਕਿੱਦਾਂ ਤੁਸੀਂ ਆਪਣੀਆਂ ਝੋਲੀਆਂ ਭਰਨੀਆਂ ਆ। ਤੇ ਪੰਜਾਹ ਹਜ਼ਾਰ ਬੰਦਾ ਇੰਨੀ ਪੋਜ਼ਿਟਿਵਿਟੀ ਦੇਖ ਕੇ ਤੇ ਉਹ।